ਬੰਗਲਾਦੇਸ਼ ਵਿੱਚ ਆਏ ਰਾਜਸੀ ਖਲਾਅ ਦੇ ਕਾਰਨ ਬੰਗਲਾਦੇਸ਼ ਨੂੰ ਕਈ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਵਿੱਚ ਇੱਕ ਹੋਰ ਵਾਧਾ ਹੋ ਗਿਆ ਹੈ। ਅਡਾਨੀ ਪਾਵਰ ਦਾ ਕੋਲਾ ਆਧਾਰਿਤ ਪਾਵਰ ਪਲਾਂਟ, ਜੋ ਹੁਣ ਤੱਕ ਸਿਰਫ ਬੰਗਲਾਦੇਸ਼ ਨੂੰ ਬਿਜਲੀ ਵੇਚ ਸਕਦਾ ਸੀ, ਹੁਣ ਭਾਰਤ ਨੂੰ ਵੀ ਬਿਜਲੀ ਵੇਚੇਗਾ। ਪਹਿਲਾਂ ਉਹ ਬੰਗਲਾਦੇਸ਼ ਨੂੰ ਬਿਜਲੀ ਵੇਚਣ ਲਈ ਇਕਰਾਰਨਾਮੇ ਤਹਿਤ ਕੰਮ ਕਰ ਰਿਹਾ ਸੀ। ਹੁਣ ਭਾਰਤ ਦੇ ਬਿਜਲੀ ਨਿਰਯਾਤ ਨਿਯਮਾਂ 'ਚ ਸੋਧ ਤੋਂ ਬਾਅਦ ਇਹ ਘਰੇਲੂ ਬਾਜ਼ਾਰ ਨੂੰ ਵੀ ਬਿਜਲੀ ਸਪਲਾਈ ਕਰ ਸਕਦਾ ਹੈ। ਇਹ ਕਦਮ ਕੰਪਨੀ ਨੂੰ ਬੰਗਲਾਦੇਸ਼ ਵਿੱਚ ਸਿਆਸੀ ਖਤਰਿਆਂ ਤੋਂ ਆਪਣੇ ਆਪ ਨੂੰ ਬਚਾਉਣ ਵਿੱਚ ਮਦਦ ਕਰੇਗਾ। ਰਾਇਟਰਸ ਦੇ ਅਨੁਸਾਰ 12 ਅਗਸਤ ਨੂੰ ਜਾਰੀ ਕੀਤੇ ਗਏ ਬਿਜਲੀ ਮੰਤਰਾਲੇ ਦੇ ਇੱਕ ਮੀਮੋ ਵਿੱਚ ਜਨਰੇਟਰਾਂ ਨੂੰ ਚਲਾਉਣ ਵਾਲੇ 2018 ਦਿਸ਼ਾ ਨਿਰਦੇਸ਼ਾਂ ਵਿੱਚ ਸੋਧ ਕੀਤੀ ਗਈ ਹੈ, ਜੋ ਵਿਸ਼ੇਸ਼ ਤੌਰ ਤੇ ਇੱਕ ਗੁਆਂਢੀ ਦੇਸ਼ ਨੂੰ ਬਿਜਲੀ ਸਪਲਾਈ ਕਰਦੇ ਨੇ। ਵਰਤਮਾਨ ਵਿੱਚ ਭਾਰਤ ਵਿੱਚ ਸਿਰਫ ਇੱਕ ਪਲਾਂਟ ਆਪਣੀ 100% ਬਿਜਲੀ ਗੁਆਂਢੀ ਦੇਸ਼ ਨੂੰ ਨਿਰਯਾਤ ਕਰਨ ਲਈ ਇਕਰਾਰਨਾਮੇ ਅਧੀਨ ਹੈ। ਇਹ ਝਾਰਖੰਡ ਵਿੱਚ ਸਥਿਤ ਅਡਾਨੀ ਪਾਵਰ ਦਾ 1600 ਮੈਗਾਵਾਟ ਗੋਂਡਾ ਪਲਾਂਟ ਹੈ। ਇਸ ਕਦਮ ਨਾਲ ਭਵਿੱਖ ਦੇ ਪ੍ਰੋਜੈਕਟਾਂ ਨੂੰ ਵੀ ਫਾਇਦਾ ਹੋ ਸਕਦਾ ਹੈ, ਜਿੱਥੇ ਸਾਰਾ ਉਤਪਾਦਨ ਨਿਰਯਾਤ ਠੇਕਿਆਂ ਨਾਲ ਜੁੜਿਆ ਹੋਇਆ ਹੈ। ਸਰਕਾਰ ਨੇ ਇਹ ਕਦਮ ਬੰਗਲਾਦੇਸ਼ ਦੀ ਲੰਬੇ ਸਮੇਂ ਤੋਂ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਖਿਲਾਫ ਪ੍ਰਦਰਸ਼ਨਾਂ ਦੌਰਾਨ ਦੇਸ਼ ਛੱਡ ਕੇ ਭੱਜਣ ਦੇ ਲਗਭਗ ਇੱਕ ਹਫ਼ਤੇ ਬਾਅਦ ਚੁੱਕਿਆ ਹੈ। ਭਾਰਤ ਸਰਕਾਰ ਦੁਆਰਾ ਕੀਤੀ ਗਈ ਸੋਧ ਇਸ ਨੂੰ ਸਥਾਨਕ ਗ੍ਰਿਡ ਨੂੰ ਬਿਜਲੀ ਵੇਚਣ ਦੀ ਇਜਾਜ਼ਤ ਵੀ ਦਿੰਦੀ ਹੈ, ਜੇਕਰ ਭੁਗਤਾਨ ਵਿੱਚ ਦੇਰੀ ਹੁੰਦੀ ਹੈ। ਅਡਾਨੀ ਗਰੁੱਪ ਨੇ ਜੁਲਾਈ 2023 ਵਿੱਚ ਪਲਾਂਟ ਨੂੰ ਭਾਰਤ ਬੰਗਲਾਦੇਸ਼ ਸਹਿਯੋਗ ਦੀ ਇੱਕ ਚਮਕਦਾਰ ਉਦਾਹਰਣ ਕਿਹਾ ਹੈ। ਪਲਾਂਟ ਦਾ ਪੂਰਾ ਲੋਡ ਚਾਲੂ ਹੋਣ ਤੋਂ ਤੁਰੰਤ ਬਾਅਦ ਗੌਤਮ ਅਡਾਨੀ ਨੇ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨਾਲ ਮੁਲਾਕਾਤ ਕੀਤੀ। ਅਡਾਨੀ ਸਮੂਹ ਦੇ ਬੁਲਾਰੇ ਨੇ ਮੰਗਲਵਾਰ ਨੂੰ ਕਿਹਾ ਕਿ ਸੋਧ ਭਾਰਤ ਵਿੱਚ ਬਿਜਲੀ ਦੀ ਸਮੁੱਚੀ ਉਪਲਬਧਤਾ ਨੂੰ ਵਧਾਉਣ ਵਿੱਚ ਮਦਦ ਕਰੇਗੀ ਅਤੇ ਦੇਸ਼ ਭਰ ਵਿੱਚ ਵੱਧਦੀ ਬਿਜਲੀ ਦੀ ਮੰਗ ਨੂੰ ਪੂਰਾ ਕਰਨ ਵਿੱਚ ਮਦਦ ਕਰੇਗੀ।